ਦੀਨਾਨਗਰ ਦੇ ਪਿੰਡ ਰਣਜੀਤ ਬਾਗ ਵਿਖੇ ਐਕਸਾਈਜ਼ ਵਿਭਾਗ ਵੱਲੋਂ ਧੱਕੇਸ਼ਾਹੀ ਦੇ ਨਾਲ ਸ਼ਰਾਬ ਦਾ ਠੇਕਾ ਖੋਲੇ ਜਾਣ ਤੋਂ ਨਾਰਾਜ਼ ਪਿੰਡ ਵਾਸੀਆਂ ਨੇ ਵਿਭਾਗ ਖਿਲਾਫ ਰੋਸ ਮੁਜ਼ਾਹਰਾ ਕੀਤਾ। ਪਿੰਡ ਵਾਸੀਆਂ ਮੁਤਾਬਿਕ ਜਿੱਥੇ ਠੇਕਾ ਖੁੱਲ ਰਿਹਾ ਹੈ, ਉੱਥੇ ਲੜਕੀਆਂ, ਔਰਤਾਂ, ਬੱਚਿਆਂ ਦਾ ਲਾਂਘਾ ਹੈ। ਜੇਕਰ ਠੇਕਾ ਖੁੱਲਦਾ ਹੈ ਤਾਂ ਸਾਰੇ ਪਿੰਡ ਵਾਸੀਆਂ ਨੂੰ ਮੁਸ਼ਕਲਾਂ ਆਉਣਗੀਆਂ।
ਬੱਚੇ ਜਵਾਨਾਂ ਧੀਆਂ ਭੈਣਾਂ ਲੋਕਾਂ ਦੀਆਂ, ਨਹੀਂ ਠੇਕਾ ਖੋਲ੍ਹਣਾ ਚਾਹੀਦਾ, ਅਸੀਂ ਇਹੀ ਕਹਿੰਦੇ ਆ ਹੈਂ। ਫਿਰ ਇਹ ਬੱਚੇ ਜਵਾਨ ਬੱਚੇ ਮੁੰਡਿਆਂ ਦਾ ਇਹੀ ਡਰ ਸਾਨੂੰ ਰਹਿੰਦਾ ਵੀ ਸ਼ਰਾਬਾਂ ਪੀ ਕੇ ਘਰ ਚ ਕਪੱਤ ਨਾ ਪਾਉਣ। ਤੇ ਪਾਉਂਦੇ ਵੀ ਹੈਗੇ ਨੇ, ਜਿਹੜੇ ਪੀਂਦੇ ਨੇ ਉਹ ਪਾਉਂਦੇ ਵੀ ਹੈਗੇ ਨੇ, ਘਰ ਦੀਆਂ ਬਰਬਾਦੀਆਂ ਪਟੋ ਜਾਣੀਆਂ।
ਅਸੀਂ ਪਿੰਡ 'ਚ ਜਿਵੇਂ ਕਿ ਤੁਸੀਂ ਚਾਹੁੰਦੇ ਹੋ ਵੀ ਇੱਥੇ ਲਾਗੇ ਗੁਰਦੁਆਰਾ ਸਾਹਿਬ ਆ, ਇੱਥੇ ਨਾਲ ਹੀ ਇੱਕ ਸਰਕਾਰੀ ਹਸਪੀਟਲ ਆ, ਸਕੂਲ ਆ, ਤੇ ਇੱਥੋਂ ਸ਼ਾਮ ਨੂੰ ਜਿਹੜੀਆਂ ਲੇਡੀਜ਼ ਆ ਉਹ ਇੱਥੋਂ ਲੰਘਦੀਆਂ, ਗੁਰਦੁਆਰੇ ਜਾਂਦੀਆਂ, ਇਸ ਕਰਕੇ ਇੱਥੇ ਪਿੰਡ 'ਚ ਠੇਕਾ ਨਹੀਂ ਖੋਲ੍ਹਣ ਦਿੱਤਾ ਜਾਵੇਗਾ।
ਉਧਰ ਮੌਕੇ ਤੇ ਪਹੁੰਚੇ ਈ.ਟੀ.ਓ ਐਸ.ਐਸ. ਚਾਹਲ ਦਾ ਕਹਿਣਾ ਹੈ ਕਿ ਦੋਹਾਂ ਧਿਰਾਂ ਦੇ ਨਾਲ ਗੱਲ ਕਰਕੇ ਇਸ ਮਸਲੇ ਦਾ ਹੱਲ ਕੀਤਾ ਜਾਵੇਗਾ।
ਵਾਰ ਠੇਕਾ ਜਿਹੜਾ ਸੀ ਸ਼ਿਫਟ ਕੀਤਾ ਸੀਗਾ ਅਸੀਂ, ਠੀਕ ਹੈ ਜੀ। ਉਹ ਪਿੰਡ ਵਿੱਚ ਦੋ ਤਰ੍ਹਾਂ ਦਾ ਕੋਈ ਮਸਲਾ ਆਪਸ ਵਿੱਚ, ਉਹ ਕਹਿੰਦੇ ਕਿ ਇਹਨਾਂ ਨੂੰ ਕੁਝ ਪ੍ਰੋਬਲਮ ਹੈ ਇੱਥੇ ਲੋਕੇਸ਼ਨ ਨੂੰ ਲੈ ਕੇ। ਉਹ ਅਸੀਂ ਇਹਨਾਂ ਨੂੰ ਦੋਵਾਂ ਧਿਰਾਂ ਨੂੰ ਬਿਠਾਵਾਂਗੇ, ਦਫ਼ਤਰ ਬੁਲਾਇਆ ਵਾ ਤੇ ਬਿਠਾ ਕੇ ਜੋ ਇਹਨਾਂ ਦਾ ਐਮੀਕੇਬਲ ਸੋਲੂਸ਼ਨ ਹੋਏਗਾ ਉਹ ਕੱਢਾਂਗੇ ਇਹਨਾਂ ਦਾ ਬਿਠਾ ਕੇ, ਕਿ ਜੋ ਦੋਵਾਂ ਧਿਰਾਂ ਨੂੰ ਜੋ ਸਹਿਮਤੀ ਹੋਵੇ।
ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਪਹਿਲਾਂ ਵੀ ਠੇਕਾ ਖੁੱਲ੍ਹਣ ਦਾ ਭਾਰੀ ਵਿਰੋਧ ਕੀਤਾ ਸੀ ਤੇ ਇਸ ਬਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸ਼ਿਕਾਇਤ ਕੀਤੀ ਸੀ, ਪਰ ਉਹਨਾਂ ਵੱਲੋਂ ਕੋਈ ਧਿਆਨ ਨਾ ਦਿੱਤਾ ਗਿਆ। ਜੇਕਰ ਉਹਨਾਂ ਦੀ ਇਸ ਵਾਰ ਵੀ ਸੁਣਵਾਈ ਨਾ ਹੋਈ ਤਾਂ ਉਹ ਸਖਤ ਕਦਮ ਚੁੱਕਣਗੇ। ਦੀਨਾਨਗਰ ਤੋਂ ਦੀਪਕ ਕੁਮਾਰ, Jagbani ਟੀਵੀ।